ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬੁਰੀ ਤਰੀਕੇ ਦੇ ਨਾਲ ਵਿਗੜ ਚੁੱਕੀ ਹੈ। ਨਸ਼ਾ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ, ਜਿਸ ਕਾਰਨ ਕਿ ਹਰ ਰੋਜ਼ ਲੁੱਟਾਂ ਖੋਹਾਂ ਤੇ ਲੜਾਈ ਝਗੜੇ ਹੋ ਰਹੇ ਨੇ ਤੇ ਕਤਲ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਕਾਨੂੰਨ ਵਿਵਸਥਾ ਨੂੰ ਸੁਧਾਰਨ ਦੇ ਵਿੱਚ ਪੰਜਾਬ ਸਰਕਾਰ ਫੇਲ ਜਾਪ ਰਹੀ ਹੈ। ਤਾਜ਼ਾ ਮਾਮਲਾ ਬਠਿੰਡਾ ਦੇ ਬੇਅੰਤ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਤੇ ਨੌਜਵਾਨ ਆਪਣੇ ਘਰ ਵੱਲ ਜਾ ਰਹੇ ਸਨ ਤਾਂ ਕੁਝ ਵਿਅਕਤੀਆਂ ਨੇ ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਹੈ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਹਨਾਂ ਦੀ ਨਾਜ਼ੁਕ ਹਾਲਤ ਨੂੰ ਵੇਖਦਿਆਂ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ ਹੈ। ਦੱਸ ਦਈਏ ਕਿ ਇੱਥੇ ਇੱਕ ਨੌਜਵਾਨ ਦੀ ਹਾਲਤ ਜਿਹੜੀ ਉਹ ਬੜੀ ਨਾਜ਼ੁਕ ਬਣੀ ਹੋਈ ਹੈ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਜਿੱਥੇ ਜ਼ਖਮੀ ਨੌਜਵਾਨ ਦੇ ਪਿਤਾ ਦਾ ਕਹਿਣਾ ਹੈ ਕਿ ਉਹਨਾਂ ਦੇ ਲੜਕੇ ਦੀ ਹਾਲਤ ਨਾਜ਼ੁਕ ਹੈ, ਜੋ ਕਿ ਵੈਂਟੀਲੇਟਰ ਤੇ ਹੈ, ਤੇ ਉਹਨਾਂ ਡਾਕਟਰਾਂ ਤੋਂ ਮੰਗ ਇਹ ਕੀਤੀ ਹੈ ਕਿ ਬਣਦੀ ਰਕਮ ਜਮ੍ਹਾਂ ਕਰਵਾਉਣ ਨੂੰ ਉਹ ਤਿਆਰ ਨੇ, ਪਰ ਉਸ ਦੇ ਇਲਾਜ ਦੀ ਗਾਰੰਟੀ ਦਿੱਤੀ ਜਾਵੇ। ਪਰ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਹਾਮੀ ਨਹੀਂ ਭਰ ਰਹੇ। ਡਾਕਟਰ ਦਾ ਕਹਿਣਾ ਹੈ ਕਿ ਜ਼ਖਮੀ ਦੀ ਹਾਲਤ ਬੜੀ ਨਾਜ਼ੁਕ ਹੈ, ਬਚਣ ਦੇ ਚਾਂਸ ਪੰਜ ਤੋਂ ਸੱਤ ਪ੍ਰਤੀਸ਼ਤ ਨੇ, ਤਾਂ ਵੈਂਟੀਲੇਟਰ ਦੇ ਸਹਾਰੇ ਨੌਜਵਾਨ ਨੂੰ ਸਾਹ ਦਿੱਤਾ ਜਾ ਰਿਹਾ। ਤਾਂ ਦਰਅਸਲ ਉਸ ਦੇ ਸਿਰ ਦੀ ਸੋਜ ਉਤਾਰਨ ਦੇ ਲਈ ਇਲਾਜ ਕੀਤਾ ਜਾ ਰਿਹਾ, ਪਰ ਫਰਕ ਨਹੀਂ ਪੈ ਰਿਹਾ। ਉੱਥੇ ਹੀ ਦੱਸ ਦਈਏ ਕਿ ਇਸ ਬਾਬਤ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੇ ਪੁੱਤਰ ਦੀ ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ ਤੇ ਉਸ ਦੇ ਬਚਣ ਦੇ ਚਾਂਸ ਬੜੇ ਘੱਟ ਨਜ਼ਰ ਆ ਰਹੇ ਨੇ। ਤੇ ਉੱਥੇ ਦੱਸ ਦਈਏ ਕਿ ਥਾਣਾ ਸਿਵਲ ਲਾਈਨ ਪੁਲਿਸ ਦਾ ਕਹਿਣਾ ਹੈ ਕਿ ਲੜਾਈ ਦੇ ਦੌਰਾਨ ਇੱਕ ਨੌਜਵਾਨ ਜ਼ਖਮੀ ਹੋਇਆ ਸੀ, ਜਿਸ ਨੂੰ ਕਿ ਸਿਵਲ ਹਸਪਤਾਲ ਤੋਂ ਰੈਫਰ ਇੱਕ ਨਿੱਜੀ ਹਸਪਤਾਲ ਕਰ ਦਿੱਤਾ ਗਿਆ ਸੀ, ਜਿੱਥੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਤਾਂ ਪੁਲਿਸ ਬਣਦੀ ਕਾਰਵਾਈ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਵਾਰਸਾਂ ਵੱਲੋਂ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ।
ਕੀ ਨਾਮ ਹੈ ਜੀ?
ਮੇਰਾ ਰਣਧੀਰ ਸਿੰਘ ਹੈ ਜੀ।
ਕਿਹੜਾ ਏਰੀਆ?
ਮੈਂ ਬੇਅੰਤ ਸਿੰਘ ਨਗਰ।
ਕੀ ਮਾਮਲਾ ਹੋਇਆ?
ਮਾਮਲਾ ਰਾਤ ਸਾਡੇ ਉੱਤੇ ਲੜਾਈ ਹੋ ਗਈ ਸੀਗੀ, ਸਰਕਾਰੀ ਹਸਪਤਾਲ ਲੈ ਕੇ ਗਏ, ਉਹਨਾਂ ਨੇ ਇੱਥੇ ਰੈਫਰ ਕਰਤਾ ਵੀ ਇੱਥੇ ਲੈ ਜਾਓ। ਅਸੀਂ
ਲੜਾਈ ਕਿਵੇਂ ਹੋਈ, ਕਿਹਦੇ ਨਾਲ ਕੀ ਹੋਈ?
ਉਹ ਰਾਤ ਸਾਡੇ ਬੇਟੇ, ਤਿੰਨ ਬੇਟੇ ਇੱਥੇ ਮੇਰੇ ਦਾਖਲ। ਉਹਨਾਂ ਨੇ ਕੀ, ਅਸੀਂ ਉੱਥੇ ਜਾ ਕੇ ਨਾ ਉਹਨੇ ਸੋਚਿਆ ਸ਼ਾਮ ਦਾ ਟਾਈਮ ਹੈ, ਕੰਮ ਤੋਂ ਆਏ ਸੀ, ਚੱਲ ਦਸ ਮਿੰਟ ਬਾਹਰ ਖੜ ਜਾਈਏ। ਉਧਰੋਂ ਆਏ, ਉਹਨਾਂ ਨੇ ਆ ਕੇ ਨਾ ਇਹਨਾਂ ਤੇ ਬਹੁਤ ਉਹ ਕਰਿਆ, ਮਾਰ ਕੇ ਸਿੱਟ ਕੇ ਸੀ। ਮੈਂ ਤਾਂ ਮੋਢੇ ਤੇ ਚੱਕ ਚੱਕ ਕੇ ਲੈ ਕੇ ਆਏ ਇਹਨਾਂ ਨੂੰ ਜੀ।
ਕੌਣ ਬੰਦੇ ਸੀ ਕੋਈ ਜਿਹੜੇ ਮਾਰੇ?
ਤੇ ਉਹ ਹੋਰ ਹੈ ਜੀ, ਉਹਨਾਂ ਜਿਹੜੇ ਉੱਥੇ ਚਿੱਟੇ ਦਾ ਕੰਮ ਕਰਦੇ, ਵੇਚਦੇ ਆ ਜੀ, ਉਹਨਾਂ ਨੇ ਉਹ ਕਰਕੇ ਜੀ।
ਫਿਰ ਉਹ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇੱਥੇ ਲਿਆ ਜੀ ਹਸਪਤਾਲ ਦੇ ਵਿੱਚ। ਹਸਪਤਾਲ ਦੇ ਵਿੱਚ ਕਹਿੰਦੇ ਵੀ ਇਹਨੂੰ ਲੈ ਜਾਓ ਇੱਥੋਂ। ਮੈਂ ਕਿਹਾ ਕਿਹੜੇ ਡਾਕਟਰ ਤੇ ਰੈਫਰ ਕਰਦਾ ਕਰ ਦੋ। ਇਹਨਾਂ ਨੇ ਇਹਨਾਂ ਦਾ ਨਾਂ ਲਿੱਤਾ ਵੀ ਉੱਥੇ ਲੈ ਜਾਓ। ਪਹਿਲਾਂ ਮੈਂ ਰਾਹ ਭੇਜਿਆ, ਫਿਰ ਦੂਜਾ ਭੇਜਤਾ, ਫਿਰ ਤੀਜਾ ਭੇਜਿਆ, ਮੇਰੇ ਦੋਨੋਂ ਤੈਨੂੰ ਇੱਥੇ ਅੰਦਰ ਹੀ ਇਹਨਾਂ ਦੇ ਹੋਇਆ।
ਇਹ ਕਿਵੇਂ ਬੱਚੇ ਦੀ ਕੀ ਹਾਲਤ ਹੈ?
ਬੱਚਾ ਖਤਮ ਹੈ ਡਾਕਟਰ ਸਾਹਿਬ। ਉਹਨਾਂ ਨੇ ਕਿਹਾ, ਮੈਂ ਪੁੱਛਿਆ ਵੀ ਸਾਡਾ ਬੱਚਾ ਸੇਫ ਹੈ? ਅਸੀਂ ਅੱਸੀ ਹਜ਼ਾਰ ਵੀ ਜਮ੍ਹਾਂ ਕਰਾਉਣ ਨੂੰ ਤਿਆਰ ਹੈ, ਕੋਈ ਗੱਲ ਨਹੀਂ, ਅਸੀਂ ਪੈਸੇ ਦੇਣ ਨੂੰ ਵੀ ਤਿਆਰ ਹੈ, ਸਾਡਾ ਬੱਚਾ ਸੇਫ ਹੋਣਾ ਚਾਹੀਦਾ। ਕਹਿੰਦਾ ਮੈਂ ਨਹੀਂ ਕਹਿੰਦਾ ਤੁਹਾਡਾ ਬੱਚਾ ਸੇਫ ਹੈ। ਫਿਰ ਤੁਸੀਂ ਡਾਕਟਰ ਕੀ ਚੀਜ਼ ਕੇ ਜੇ ਸਾਡਾ ਬੱਚਾ ਸੇਫ ਨਹੀਂ ਹੈ ਤਾਂ ਜੀ।
ਅ, ਸਾਡੇ ਕੋਲ ਸਾਡੇ ਹਸਪਤਾਲ ਦਾ ਨਾਮ ਬਠਿੰਡਾ ਨਿਊਰੋ ਸਪਾਈਨ ਤੇ ਟਰੋਮਾ ਸੈਂਟਰ ਹੈ। ਰਾਤੀ ਤਕਰੀਬਨ ਸਾਢੇ ਨੌ ਦਸ ਵਜੇ ਇੱਕ ਪੇਸ਼ੈਂਟ ਸਾਹਿਲ ਕੁਮਾਰ, ਜਿਹਦੇ ਕਿ ਲੜਾਈ ਹੋਈ ਸੀ, ਸਿਰ ਦੇ ਵਿੱਚ ਸੱਟ ਸੀ ਕਾਫੀ ਜ਼ਿਆਦਾ, ਸੋਜਿਸ਼ ਬਹੁਤ ਜ਼ਿਆਦਾ ਸੀ ਉਹਦੇ ਸਿਰ ਦੇ ਵਿੱਚ, ਤੇ ਮੇਰੇ ਕੋਲ ਰਾਤ ਨੂੰ ਐਡਮਿਟ ਹੋਏ। ਉਸ ਨੂੰ ਸਾਹ ਵੀ ਪੂਰੀ ਤਰ੍ਹਾਂ ਨਹੀਂ ਆ ਰਿਹਾ ਸੀ ਤੇ ਉਹਦੀ ਹਰਕਤ ਵੀ ਕੋਈ ਨਹੀਂ ਆ ਰਹੀ ਸੀ, ਤਾਂ ਉਸ ਨੂੰ ਅਸੀਂ ਵੈਂਟੀਲੇਟਰ ਤੇ ਲੈ ਲਿਆ ਸੀ। ਮੈਂ ਇਹਦੀ ਮਦਰ ਨੂੰ ਰਾਤੀ ਬੁਲਾ ਕੇ ਦੱਸਤਾ ਸੀ ਕਿ ਬੱਚੇ ਦੇ ਤੁਹਾਡੇ ਦੇ ਬਚਣ ਦੇ ਚਾਂਸ ਰਾਤ ਨੂੰ ਹੀ ਪੰਜ ਸੱਤ ਪਰਸੈਂਟ ਹੈ, ਇਸ ਤੋਂ ਜ਼ਿਆਦਾ ਇਹ ਬਚੇਗਾ ਹੀ ਨਹੀਂ। ਤੇ ਅਸੀਂ ਆਪਣਾ ਵੈਂਟੀਲੇਟਰ ਦੇ ਨਾਲ ਤੇ ਜਿਹੜੀਆਂ ਆਪਣਾ ਸੋਜਿਸ਼ ਘਟਾਉਣ ਵਾਲੀਆਂ ਦਵਾਈਆਂ, ਉਹਨਾਂ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਸੀ ਤੇ ਇਹਨਾਂ ਨੂੰ ਦੱਸਤਾ ਸੀ ਕਿ ਅਸੀਂ ਦਸ ਕੁ ਘੰਟੇ ਵੇਟ ਕਰਾਂਗੇ, ਜੇ ਆਪਣਾ ਮਰੀਜ਼ ਇੰਪਰੂਵ ਕਰਦਾ ਹੈਗਾ ਤਾਂ ਆਪਾਂ ਅੱਗੇ ਕੁਛ ਕਰਾਂਗੇ, ਤਾਂ ਆਪਰੇਸ਼ਨ ਬਾਰੇ ਕੋਈ ਸੋਚਾਂਗੇ। ਪਰ ਮਰੀਜ਼ ਦੇ ਵਿੱਚ ਕੋਈ ਇੰਪਰੂਵਮੈਂਟ ਨਹੀਂ, ਜਿਵੇਂ ਰਾਤੀ ਸੀ ਉਵੇਂ ਹੀ ਹੈਗਾ ਜੀ। ਬਲੱਡ ਪ੍ਰੈਸ਼ਰ ਉਹਦਾ ਆਪਣਾ, ਇਹਨਾਂ ਦੇ ਘਰਦਿਆਂ ਦਾ ਕਹਿਣਾ ਸਵੇਰੇ ਦਸ ਵਜੇ ਮੇਰੇ ਸਟਾਫ ਕੋਲ ਆ ਕੇ ਕਿ ਸਾਡਾ ਮਰੀਜ਼ ਤੇ ਡੈਥ ਹੋ ਗਈ। ਉਹਦੀ ਈ ਸੀ ਜੀ ਕਰਕੇ ਦਿਖਾਤੀ ਹੈ ਜੀ, ਉਹਦੀ ਧੜਕਣ ਇਹਨਾਂ ਨੂੰ ਦਿਖਾਤੀ ਹੈ ਕਿ ਚੱਲਦਾ। ਹਾਂ, ਮਰੀਜ਼ ਦੀ ਡੈਥ ਕਦੇ ਵੀ ਹੋ ਸਕਦੀ, ਮੈਂ ਨਹੀਂ ਕਹਿ ਸਕਦਾ, ਕਿਉਂਕਿ ਜੀ ਉਹਦੇ ਬਚਣ ਦੇ ਚਾਂਸ ਹੀ ਬਹੁਤ ਘੱਟ ਨੇ ਜੀ। ਸਿਰ ਦੇ ਵਿੱਚ ਸੋਜਿਸ਼ ਹੈ, ਦਿਮਾਗ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਦਾ ਤੇ ਉਹ ਸਾਰਾ ਕੁਝ ਬੰਦ ਕਰ ਸਕਦਾ ਹੈ। ਤੇ ਇਸ ਕਰਕੇ ਇਸ ਟਾਈਮ ਤੇ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਤੇ ਇਸ ਟਾਈਮ ਆਪਣੇ ਮਰੀਜ਼ ਦੀ ਧੜਕਣ ਚੱਲ ਰਹੀ ਹੈ ਜੀ। ਹਾਂ, ਉਹ ਵੈਂਟੀਲੇਟਰ ਤੇ ਹੈ, ਉਹ ਕੋਮਾ ਦੇ ਵਿੱਚ ਹੈ। ਜਦ ਤੋਂ ਸਾਡੇ ਕੋਲ ਆਇਆ, ਜਦ ਤੋਂ ਸ਼ਾਇਦ ਉਹਦੇ ਸੱਟ ਲੱਗੀ ਸਿਰ 'ਚ, ਉਸ ਤੋਂ ਲੈ ਕੇ ਹੁਣ ਤੱਕ ਉਹ ਕੋਮਾ 'ਚ ਹੀ ਹੈ ਜੀ। ਇਹ ਚੀਜ਼ ਇਹ ਪੇਸ਼ੈਂਟ ਦਾ ਇਸ ਟਾਈਮ ਕੰਡੀਸ਼ਨ ਹੈ, ਉਹਦੀ ਡੈਥ ਨਹੀਂ ਹੋਈ। ਜੇ ਡੈਥ ਹੋ ਗਈ ਹੁੰਦੀ ਜੀ, ਮੈਂ ਡਿਕਲੇਅਰ ਕਰਕੇ ਉਹਨੂੰ ਪੋਸਟਮਾਰਟਮ ਲਈ ਭਿਜਵਾ ਦਿੰਦਾ।
ਕੋਈ ਪੈਸਿਆਂ ਦਾ ਟ੍ਰੀਟਮੈਂਟ ਦਾ ਇਸ਼ੂ?
ਨਹੀਂ, ਟ੍ਰੀਟਮੈਂਟ ਦਾ ਕੋਈ ਇਸ਼ੂ ਨਹੀਂ ਜੀ। ਰਾਤੀ ਵੀ ਇਹਨਾਂ ਨੇ ਨਾ ਸਮਾ ਆਪਣਾ ਜਿਹੜਾ ਮੈਡੀਸਿਨ ਹੈ ਉਹ ਵੀ ਬਹੁਤ ਲੇਟ ਲੈ ਕੇ ਦਿੱਤੀ। ਇਹਦਾ ਸਾਰਾ ਟ੍ਰੀਟਮੈਂਟ ਮੈਂ ਆਪਣੇ ਕੋਲੋਂ ਸ਼ੁਰੂ ਕਰਾਇਆ ਜੀ। ਕੋਈ ਇਹਨਾਂ ਨੇ ਪੈਸੇ ਡਿਪੋਜ਼ਿਟ ਨਹੀਂ ਕੀਤੇ, ਨਾ ਹੀ ਅਸੀਂ ਹਜੇ ਤੱਕ ਕੋਈ ਡਿਮਾਂਡ ਕੀਤੀ, ਕਿਉਂਕਿ ਸਾਨੂੰ ਵੀ ਸਮਝ ਆਉਂਦੀ ਹੈ ਕਿ ਮਰੀਜ਼ ਸੀਰੀਅਸ ਹੈ ਤਾਂ ਇੱਕੋ ਦਮ ਘਰਦਿਆਂ ਕੋਲ ਨਹੀਂ ਵੀ ਹੁੰਦੇ ਤਾਂ ਵੀ ਕੋਈ ਗੱਲ ਨਹੀਂ, ਨਾ ਪੈਸਿਆਂ ਦੀ ਡਿਮਾਂਡ ਹੈ। ਪਰ ਇਸ਼ੂ ਇਹ ਹੈ, ਇਹਨਾਂ ਨੂੰ ਲੱਗ ਰਿਹਾ ਕਿ ਅਸੀਂ ਇਹਦਾ ਪੇਸ਼ੈਂਟ ਦੀ ਡੈਥ ਹੋ ਗਈ ਹੈ ਤੇ ਅਸੀਂ ਸਾਡੇ ਕਰਕੇ, ਪਰ ਅਸੀਂ ਤਾਂ ਕੁਝ ਕੀਤਾ ਹੀ ਨਹੀਂ ਜੀ, ਜੋ ਹੋਣਾ ਸੀ ਸਾਡੇ ਤੋਂ ਪਹਿਲਾਂ ਹੋ ਕੇ ਆਇਆ।
ਉਹ ਕਹਿੰਦੇ ਅਸੀਂ ਡਿਪੋਜ਼ਿਟ ਜਮ੍ਹਾਂ ਕਰਾਉਣ ਨੂੰ ਤਿਆਰ ਹੈਗੇ, ਤੁਸੀਂ ਇਲਾਜ।
ਨਹੀਂ, ਇਲਾਜ ਤਾਂ ਇਹਨਾਂ ਦਾ ਬੰਦ ਕੀਤਾ ਹੀ ਨਹੀਂ ਜੀ। ਮੇਰੀ ਫਾਈਲ ਦੇਖ ਲਓ, ਇਲਾਜ ਤਾਂ ਚੱਲ ਰਿਹਾ, ਪਰ ਇਹ ਮੰਗ ਰਹੇ ਜੀ ਕਿ ਗਰੰਟੀ ਸਾਡਾ ਮਰੀਜ਼ ਠੀਕ ਹੋਇਆ, ਜਿਹਦੀ ਗਰੰਟੀ ਮੈਂ ਨਹੀਂ ਲੈਂਦਾ। ਜੇ ਇਹਨਾਂ ਨੂੰ ਲੱਗਦਾ ਹੈ ਤਾਂ ਇਹ ਪੇਸ਼ੈਂਟ ਨੂੰ ਏਮਸ ਲੈ ਜਾਣ ਜੀ, ਉੱਥੇ ਜ਼ਿਆਦਾ ਬੈਟਰ ਫੈਸਿਲਿਟੀ ਹੈ, ਜ਼ਿਆਦਾ ਬੈਟਰ ਡਾਕਟਰ ਦੀ ਟੀਮ ਹੈ। ਮੈਂ ਤਾਂ ਇਹੀ ਕਹਿ ਸਕਦਾ। ਜੇ ਇਹਨਾਂ ਨੂੰ ਲੱਗਦਾ ਕਿ ਪੇਸ਼ੈਂਟ ਦੀ ਕੰਡੀਸ਼ਨ ਦਿਖਾਣੀ, ਕਿਸੇ ਡਾਕਟਰ ਨੂੰ ਬੁਲਾ ਲੈਣ, ਮੈਂ ਉਹ 'ਚ ਵੀ ਮਨਾ ਨਹੀਂ ਕਰਦਾ।
ਨਾਮ ਕੀ ਡਾਕਟਰ ਦਾ?
ਮੇਰਾ ਨਾਮ ਡਾਕਟਰ ਰੋਨਿਲ ਕੌਸ਼ਲ ਹੈ, ਮੈਂ ਨਿਊਰੋ ਸਰਜਨ ਹਾਂ।
ਸਰ, ਅਹ, ਕੀ ਮਾਮਲਾ ਹੈ, ਜਿਹੜੀ ਘਟਨਾ ਹੋਈ ਹੈ ਰਾਤ, ਕਿੰਨੇ ਲੋਕ ਜ਼ਖਮੀ ਹੋਏ?
ਇਹਦੇ 'ਚ ਫਿਲਹਾਲ ਜਿਹੜਾ ਇੱਕ ਬੰਦਾ ਸਾਹਿਲ ਨਾਮ ਦਾ ਜਿਹੜਾ ਵਿਅਕਤੀ, ਉਹ ਸੀਰੀਅਸ ਹੈ, ਉਹ ਨਿਊਰੋਸਪਾਈਨ 'ਚ ਆਪਣਾ ਦਾਖਲ ਆ ਤੇ ਉਹਦੇ ਘਰਦਿਆਂ ਦੇ ਬਾਕੀ ਬਿਆਨ ਵਗੈਰਾ ਅਸੀਂ ਕਲਮ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਇੱਕ ਸਰੋਜ ਨਾਮ ਦੀ ਲੇਡੀ ਤੇ ਐਲੀਗੇਸ਼ਨ ਲਾ ਰਹੇ ਆ, ਬਾਕੀ ਉਹਦੇ ਹੀ ਰਿਲੇਟਿਵ ਨੇ ਜਿਨ੍ਹਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਉਹਨਾਂ ਦੀ ਭਾਲ ਜਾਰੀ ਹੈ। ਬਾਕੀ ਜਿਵੇਂ ਵੀ ਉਹਨਾਂ ਦੀ ਕੋਈ ਇੰਜਰੀ ਰਿਪੋਰਟ ਹੋਊਗੀ ਜਾਂ ਜੋ ਵੀ ਉਹਨਾਂ ਦੀ ਸਟੇਟਮੈਂਟ ਹੋਊਗੀ, ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਘਟ- ਕਾਰਨ ਕੀ ਰਿਹਾ ਹੈ ਸਾਰੇ?
ਇਹ ਐਕਚੁਅਲੀ ਮੈਂ ਗੁਆਂਢੀ ਨੇ, ਤੁਸੀਂ ਦੇਖ ਹੀ ਰਹੇ ਹੋ ਜੀ, ਗੁਆਂਢੀ ਹੈ, ਕੋਈ ਐਜਾ ਐਸਾ ਕੋਈ ਵੱਡਾ ਕਾਰਨ ਨਹੀਂ ਰਿਹਾ, ਰੋਡ ਰੇਜ ਤੋਂ ਸ਼ੁਰੂ ਹੋ ਕੇ ਮਾਮਲਾ ਭਖ ਗਿਆ।
ਅੱਛਾ ਕਿ
ਟੋਟਲ ਕਿੰਨੇ ਜ਼ਖਮੀ ਆ?
ਇਹ ਐਕਚੁਅਲੀ ਫਿਲਹਾਲ ਸਾਡੇ ਕੋਲੇ ਇੱਕ ਦੀ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਸਾਡੇ ਕੋਲੇ ਰੁਕਾ ਹੁਣੀ ਜਸਟ ਅੱਧੇ ਘੰਟੇ ਪਹਿਲਾਂ ਹੀ ਆਇਆ। ਬਾਕੀ ਆਪਾਂ ਵੈਰੀਫਾਈ ਕਰਕੇ ਤੁਹਾਨੂੰ ਦੱਸ ਦਾਂਗੇ।
ਤੁਸੀਂ ਹੁਣ ਮੌਕੇ ਤੇ ਆਏ ਹੋ, ਅੱਜ ਵੀ ਕਹਿੰਦੇ ਆਮਣੇ ਸਾਹਮਣੇ ਹੁਣ ਤਕਰਾਰ ਹੋ ਗਿਆ ਹੱਡੀਆਂ ਦਿਨ ਚੜ੍ਹਦੇ।
ਨਹੀਂ, ਤਤਕਾਲ ਨਹੀਂ ਜੀ, ਇੱਥੇ ਵੈਸੇ ਹੀ ਤੁਹਾਨੂੰ ਪਤਾ ਭੀੜ ਭੜੱਕੇ ਵਾਲਾ ਏਰੀਆ ਤੇ ਜ਼ਿਆਦਾ ਮਤਲਬ ਕਿ ਰਸ਼ ਪੈਂਦਾ ਹੀ ਰਹਿੰਦਾ, ਥੋੜਾ ਤਕਰਾਰਬਾਜ਼ੀ ਤਾਂ ਇਹਨਾਂ ਦੀ ਹੋਈ ਆ, ਬਟ ਜ਼ਿਆਦਾ ਕੁਝ ਹੁਣ ਸੀਰੀਅਸਲੀ ਨਹੀਂ ਹੋਇਆ, ਜੋ ਹੋਈ ਹੈ ਲੜਾਈ ਰਾਤ ਹੀ ਹੋਈ ਆ। ਹਾਂਜੀ।
ਠੀਕ ਹੈ, thank you.